ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਅਪੀਲ ਕੋਰਟ ਨੇ ਅਲੀਨਾ ਹਾਬਾ, ਜਿਹੜੀ ਰਾਸ਼ਟਰਪਤੀ ਟਰੰਪ ਦੀ ਪਰਸਨਲ ਲਾਇਰ ਸੀ, ਜਿਸ ਨੂੰ ਯੂਐਸ ਅਟਰਨੀ ਜਿਹੜਾ ਉਹ ਬਣਾ ਦਿੱਤਾ ਗਿਆ ਸੀਗਾ ਟਰੰਪ ਪ੍ਰਸ਼ਾਸਨ ਨੇ ਨਿਊ ਜਰਸੀ ਵਾਲੇ ਜਿਹੜੇ ਉਹ ਪਾਸੇ, ਤਾਂ ਫੈਡਰਲ ਅਪੀਲ ਕੋਰਟ ਨੇ ਅੱਜ ਇਹ ਆਖਿਆ ਵੀ ਜਿਹੜੀ ਅਲੀਨਾ ਹਾਬਾ ਆ, ਉਹ ਅਨਲਾਫੁਲੀ ਜਿਹੜੀ ਉਹ ਇਸ ਟਾਈਮ ਸਰਵ ਕਰ ਰਹੀ ਆ ਯੂਐਸ ਦੀ ਜਿਹੜੀ ਅਟਰਨੀ ਦੇ ਤੌਰ ਦੇ ਉੱਤੇ ਨਿਊ ਜਰਸੀ ਦੇ ਲਈ। ਸੋ ਇਸ ਤੋਂ ਪਹਿਲਾਂ ਜਿਸ ਨੇ ਜੇਮਸ ਕੋਮੀ, ਐਫਬੀਆਈ ਦੇ ਸਾਬਕਾ ਡਾਇਰੈਕਟਰ, ਤੇ ਲਟੀਸ਼ਾ ਜੇਮਸ, ਨਿਊਯਾਰਕ ਦੀ ਜਿਹੜੀ ਡਿਸਟ੍ਰਿਕਟ ਅਟਰਨੀ, ਉਹਦੇ ਉਲਟ ਚਾਰਜੇਸ ਲਿਆਂਦੇ ਸੀ, ਉਸ ਦੀ ਜਿਹੜੀ ਕਹਿ ਸਕਦੇ ਆ ਵੀ ਲਾਉਣ ਦੀ ਵਿਧੀ ਆ, ਉਸ ਨੂੰ ਵੀ ਅਨਲਾਫੁਲ ਜਿਹੜਾ ਉਹ ਐਲਾਨ ਦਿੱਤਾ ਸੀਗਾ। ਸੋ ਗੈਰ ਸੰਵਿਧਾਨਿਕ, ਗੈਰ ਕਾਨੂੰਨੀ ਢੰਗ ਦੇ ਨਾਲ ਕਹਿੰਦੇ ਵੀ ਇਸ ਟਾਈਮ ਇਹ ਯੂਐਸ ਦੀ ਅਟਰਨੀ ਜਿਹੜੀ ਉਹ ਸਰਵ ਕਰ ਰਹੀ ਹੈ। ਉਹ ਵੀ ਇੱਕ ਬੀਬੀ ਸੀਗੀ ਜਿੰਨੇ ਚਾਰਜੇਸ ਜਿਹੜੇ ਉਸ ਦੇ ਉੱਤੇ ਲਿਆਂਦੇ ਸੀਗੇ। ਸੋ ਕਹਿੰਦੇ ਵੀ ਇਸ ਟਾਈਮ ਯੂਐਸ ਅਟਰਨੀਜ਼ ਦੇ ਵਿੱਚ, ਉਹਨਾਂ ਅਟਰਨੀਜ਼ ਦੇ ਵਿੱਚੋਂ, ਉਸ ਲਿਸਟ ਦੇ ਵਿੱਚੋਂ ਜਿਹੜੀ ਮਿਸ ਹਾਬਾ ਹੈਗੀ ਆ, ਜਿਸ ਨੂੰ ਟਰੰਪ ਹੋਣਾ ਨੇ ਜਿਹੜਾ ਉਹ ਲੈ ਕੇ ਆਂਦਾ ਤਾਂ ਜੋ ਜਿਹੜੇ ਪਾਵਰ ਆ ਉਸ ਦੇ ਉੱਤੇ ਜਿਹੜਾ ਦਬਦਬਾ ਆ, ਡਿਪਾਰਟਮੈਂਟ ਆਫ ਜਸਟਿਸ ਦੇ ਉੱਤੇ ਜਿਹੜਾ ਕੰਟਰੋਲ ਆ, ਉਹ ਬਰਕਰਾਰ ਰੱਖਿਆ ਜਿਹੜਾ ਉਹ ਜਾ ਸਕੇ। ਬਹੁਤ ਸਾਰੇ ਜਿਹੜੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਕ੍ਰਿਟਿਕ ਆ, ਉਹ ਕਹਿ ਰਹੇ ਆ ਵੀ ਇਦਾਂ ਦੀਆਂ ਜਿਹੜੀਆਂ ਅਪਾਇੰਟਮੈਂਟਸ ਆ, ਉਹਦੇ ਨਾਲ ਟਰੰਪ ਡੀਓਜੇ ਨੂੰ ਪੂਰੀ ਤਰ੍ਹਾਂ ਪੋਲਿਟਿਸਾਈਜ਼ ਕਰਕੇ ਸਿਰਫ ਆਪਣੇ ਵਿਰੋਧੀਆਂ ਨੂੰ ਇੱਕ ਹਿਸਾਬ ਦੇ ਨਾਲ ਦੱਬਣ ਦੇ ਲਈ ਜਾਂ ਉਹਨਾਂ ਨੂੰ ਕੇਸਾਂ ਦੇ ਵਿੱਚ ਫਸਾਉਣ ਦੇ ਲਈ ਇਹ ਕਾਰਵਾਈ ਜਿਹੜੀ ਉਹ ਕਰ ਰਹੇ ਆ। ਪਰ ਅੱਜ ਫੈਡਰਲ ਕੋਰਟ ਆਫ ਅਪੀਲ ਫਿਲਾਡੈਲਫੀਆ ਦੇ ਵਿੱਚ ਬੇਸਡ ਆ, ਤਿੰਨ ਜੱਜ ਇਸ ਬੈਂਚ ਦੇ ਉੱਤੇ ਜਿਹੜੇ ਉਹ ਬੈਠਦੇ ਆ, ਉਹਨਾਂ ਨੇ ਕਨਫਰਮ ਕੀਤਾ ਜਿਹੜਾ ਆ ਵੀ ਜਿਹੜੀ ਫੈਡਰਲ ਡਿਸਟ੍ਰਿਕਟ ਕੋਰਟ ਜੱਜ ਨੇ ਪਹਿਲੀ ਰੂਲਿੰਗ ਦਿੱਤੀ ਸੀਗੀ, ਜਿਸ ਨੇ ਇਹ ਆਖਿਆ ਸੀਗਾ ਵੀ ਇਹ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਬੀਬੀ ਨੂੰ ਲਾਇਆ ਗਿਆ ਆ ਤੇ ਵਾਇਲੇਟ ਕਰਦੀ ਆ ਜਿਹੜਾ ਕਾਨੂੰਨ ਲਿਖਿਆ ਗਿਆ ਆ ਤੇ ਗਵਰਨਮੈਂਟ ਦੀਆਂ ਜਿਹੜੀਆਂ ਟੈਕਟਿਕਸ ਆ, ਉਹ ਜਿਹੜੀਆਂ ਵਰਤੀਆਂ ਜਾ ਰਹੀਆਂ, ਉਹ ਗੈਰ ਕਾਨੂੰਨੀ ਆ। ਸੋ ਉਸ ਨੂੰ ਜਿਹੜੀ ਇੱਕ ਹਿਸਾਬ ਦੇ ਨਾਲ ਮਾਨਤਾ ਦਿੱਤੀ ਆ ਤੇ ਜਿਹੜੇ ਯੂਐਸ ਅਟਰਨੀ ਆ ਅਲੀਨਾ ਹਾਬਾ, ਉਸ ਦੀ ਜਿਹੜੀ ਨੋਮੀਨੇਸ਼ਨ ਆ, ਉਸ ਦੀ ਅਪਾਇੰਟਮੈਂਟ ਆ, ਉਸ ਨੂੰ ਇੱਕ ਹਿਸਾਬ ਦੇ ਨਾਲ ਅਨਲਾਫੁਲੀ ਸਰਵ ਕਰਨ ਵਾਲੇ ਪਾਸੇ ਨੂੰ ਜਿਹੜਾ ਉਹ ਐਲਾਨ ਇਹਨਾਂ ਨੇ ਕਰ ਦਿੱਤਾ ਹੈ। ਇਹ ਫੈਸਲਾ ਜਿਹੜਾ ਉਹ ਸੁਣਾ ਦਿੱਤਾ ਗਿਆ ਹੈਗਾ ਹੈ। ਸੋ ਇਸ ਦੇ ਨਾਲ ਕੀ ਫਰਕ ਪਊਗਾ, ਇਹ ਜਿਹੜਾ ਉਹ ਦੇਖਣ ਵਾਲੀ ਗੱਲ ਆ। ਇਹ ਵੀ ਜ਼ਿਕਰਯੋਗ ਗੱਲ ਆ ਵੀ ਕਿਉਂਕਿ ਇਹ ਯੂਐਸ ਦੇ ਅਟਰਨੀਜ਼ ਦੇ ਹੋਣ ਕਰਕੇ ਇਹ ਬਹੁਤ ਸਾਰੇ ਜਿਹੜੇ ਕੇਸ ਆ ਸੁਪਰੀਮ ਕੋਰਟ ਤੱਕ ਜਿਹੜੇ ਉਹ ਪਹੁੰਚਦੇ ਆ। ਮਿਸ ਅਲੀਨਾ ਹਾਬਾ ਜਿਹੜੀ ਆ, ਅਲੀਨਾ ਹਾਬਾ ਆ, ਉਹਨਾਂ ਦਾ ਵੀ ਜਿਹੜਾ ਇੱਕ ਕੇਸ ਆ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੋਇਆ ਆ। ਸੋ ਇਹ ਹੁਣ ਜੇ ਅਨਲਾਫੁਲੀ ਸਰਵ ਕਰ ਰਹੀ ਆ, ਫੈਡਰਲ ਕੋਰਟ ਅਪੀਲ ਇਹ ਕਹਿ ਰਹੀ ਆ, ਇਹ ਹੁਣ ਸੁਣਵਾਈ ਦੇ ਵਿੱਚ ਉੱਥੇ ਜਾ ਸਕੂਗੀ, ਨਹੀਂ ਜਾ ਸਕੂਗੀ, ਇਹ ਹੁਣ ਨਵਾਂ ਜਿਹੜਾ ਪੇਚਾ ਆ ਹਰਜੋਤ ਸਿੰਘ ਜੀ ਇੱਥੇ ਪੈ ਚੁੱਕਾ ਆ। ਇਸ ਤੋਂ ਪਹਿਲਾਂ ਫੈਡਰਲ ਕੋਰਟ ਨੇ ਜਿਹੜੀ ਮਿਸ ਹੈਲੀਗਨ ਆ, ਉਸ ਨੂੰ ਵੀ ਅਨਲਾਫੁਲੀ ਅਪੁਆਇੰਟਡ ਐਲਾਨ ਦਿੱਤਾ ਗਿਆ ਸੀਗਾ।
ਜੀ।